ਵਚਨ ਕਹਿੰਦਾ, ਆਪਣੀ ਸਮਝ ਤੇ ਇਤਬਾਰ ਨਾ ਕਰ।
La parola dice: non confidare sulla tua
ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ।
Confida nel Signore col tutto
ਆਪਣੇ ਸਾਰੇ ਰਾਹਾਂ ਵਿੱਚ ਉਹਨੂੰ ਪਹਿਚਾਣ।
Riconoscilo in tutti i tuoi sentieri.
ਤੇ ਜਦੋਂ ਅਸੀਂ ਆਪਣੇ ਸਾਰੇ ਰਾਹਾਂ ਵਿੱਚ ਪਰਮੇਸ਼ਵਰ ਨੂੰ ਪਹਿਚਾਣਾਂਗੇ,
E quando in ogni nostra via riconosceremo Dio,
ਖੁਦਾ ਦੀ ਮਰਜ਼ੀ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ,
riconosceremo la, la voglia, la volontà di Dio,
ਕਿ ਜੇ ਮੈਂ ਅੱਜ ਮੁਸ਼ਕਿਲ ਦੇ ਵਿੱਚ ਦੀ ਵੀ ਲੰਘ ਰਿਹਾ ਆ, ਨਿਰਾਸ਼ਾ ਦੇ ਵਿੱਚ ਦੀ ਵੀ ਲੰਘ ਰਿਹਾ ਆ,
che anche se sto attraversando tra- attraverso una difficoltà,
ਤੇ ਕੀ ਕਾਰਨ ਆ ਕਿ ਪਰਮੇਸ਼ਵਰ ਮੈਨੂੰ ਇੱਥੋਂ ਦੀ ਕੱਢ ਰਹੇ ਆ? ਕੀ ਕਾਰਨ ਆ ਕਿ ਪਰਮੇਸ਼ਵਰ ਮੈਨੂੰ ਇੱਥੋਂ ਦੀ ਲੈ ਕੇ ਜਾ ਰਹੇ ਆ?
e perché il Signore mi sta portando attraverso questa strada?
ਤੁਸੀਂ ਪਹਿਚਾਣੋਗੇ ਫਿਰ ਖੁਦਾ ਦੀ ਮਰਜ਼ੀ ਨੂੰ।
Allora,
ਤੁਸੀਂ ਜਾਣਨ ਦੀ ਕੋਸ਼ਿਸ਼ ਕਰੋਗੇ ਪਰਮੇਸ਼ਵਰ ਦੀ ਮਰਜ਼ੀ ਨੂੰ,
allora riconoscerete la volontà di Dio
ਤੇ ਵਚਨ ਦਾ ਚਾਨਣ ਤੁਹਾਨੂੰ ਦਿਖਾਵੇਗਾ।
e la luce della parola di Dio vi mostrerà.
ਜਦੋਂ ਯੀਸ਼ੂ ਮਸੀਹ ਨੂੰ ਜਦੋਂ ਲਾਜ਼ਰ ਮਰ ਜਾਂਦਾ, ਜਿਹੜਾ ਚਾਰ ਦਿਨ ਦਾ ਮੁਰਦਾ ਲਾਜ਼ਰ ਯੀਸ਼ੂ ਮਸੀਹ ਨੇ ਜਿਵਾ ਲਿਆ।
Quando Lazzaro è morto, colui che ha- Gesù ha risuscitato dopo quattro giorni,
ਜਦੋਂ ਲਾਜ਼ਰ ਦੀ ਡੈਥ ਹੋ ਜਾਂਦੀ, ਯੀਸ਼ੂ ਮਸੀਹ ਕਹਿੰਦੇ, ਚਲੋ ਹੁਣ ਆਪਾਂ ਯਹੂਦੀਆਂ ਨੂੰ ਚੱਲੀਏ।
Quando Lazzaro è morto, Gesù dice: andiamo a Giudea.
ਤੇ ਚੇਲੇ ਕਹਿੰਦੇ, ਪ੍ਰਭੂ,
E i discepoli dicono: Gesù,
ਇਸ ਤੋਂ ਪਹਿਲਾਂ ਆਪਾਂ ਉੱਥੇ ਗਏ ਸੀ, ਲੋਕਾਂ ਨੇ ਆਪਣਾ ਵਿਰੋਧ ਕੀਤਾ ਸੀ, ਆਪਾਂ ਨੂੰ ਪਥਰਾਵ ਕੀਤਾ ਸੀ, ਆਪਾਂ ਜਾਨ ਬਚਾ ਕੇ ਨਿਕਲੇ ਸੀ ਉੱਥੋਂ।
E prima che, prima, la prima volta prima che siamo andati, la gente non ci aveva riconosciuti, non ci aveva accettati.
ਤੇ ਪ੍ਰਭੂ, ਤੂੰ ਫਿਰ ਉੱਥੇ ਦੁਬਾਰਾ ਜਾਣ ਦੀ ਗੱਲ ਕਰ ਰਿਹਾ?
E Dio, tu vuoi tornare ancora lì, Signore?
ਤੇ ਫਿਰ ਯੀਸ਼ੂ ਮਸੀਹ ਨੇ ਕਿਹਾ ਸੀ, ਜਿਹੜਾ ਚਾਨਣ ਦੇ ਵਿੱਚ ਚੱਲਦਾ ਉਹ ਠੋਕਰ ਨਹੀਂ ਖਾਂਦਾ।
E Dio ha detto: chi, comun- chi cammina nella luce non inciampa.
ਕਿਉਂਕਿ ਯੀਸ਼ੂ ਮਸੀਹ ਨੂੰ ਪਤਾ ਸੀ ਜੋ ਹੋਇਆ ਸੀ ਜਾਂ ਜੋ ਹੋ ਰਿਹਾ ਆ।
Perché Gesù sapeva quello che è successo e quello che succede.
ਜਦੋਂ ਮੈਂ ਹੁਣ ਵਾਪਸ ਜਾਵਾਂਗਾ, ਜਦੋਂ ਚਾਰ ਦਿਨ ਦਾ ਮੁਰਦਾ ਲਾਜ਼ਰ ਜਿਵਾਲਿਆ ਜਾਵੇਗਾ, ਬਹੁਤ ਸਾਰੇ ਫਰੀਸੀ, ਬਹੁਤ ਸਾਰੇ ਯਹੂਦੀ ਵੀ ਪਰਮੇਸ਼ਵਰ ਦੀ ਸਾਮਰਥ ਦੇ ਉੱਤੇ ਵਿਸ਼ਵਾਸ ਕਰਨਗੇ।
Quando tornerò, quando il morto di quattro giorni Molti farisei e molti giudei crederanno nel Dio.
Hallelujah.
Alleluia.
ਕੋਈ ਵਿਰੋਧਤਾ, ਕੋਈ ਪਥਰਾਵ ਯੀਸ਼ੂ ਮਸੀਹ ਨੂੰ ਦੁਬਾਰਾ ਯਹੂਦੀਆ ਜਾਣ ਤੋਂ ਰੋਕ ਨਹੀਂ ਪਾਇਆ।
Qualsiasi opposizione non, è- non ha potuto fermare.
ਚੇਲਿਆਂ ਦੀ ਸਲਾਹ ਉਹਨੂੰ ਦੁਬਾਰਾ ਯਹੂਦੀਆ ਜਾਣ ਤੋਂ ਰੋਕ ਨਹੀਂ ਪਾਈ।
Il consiglio dei giudei non ha potuto fermare Gesù per tornare a Giudea.
Hallelujah.
Alleluia.
ਕਿਉਂਕਿ ਯੀਸ਼ੂ ਮਸੀਹ ਚਾਨਣ ਦੇ ਵਿੱਚ ਸੀ।
Perché Gesù era
ਇਹ ਉਹਨਾਂ ਦੇ ਕੋਲ ਇਹ ਚਾਨਣ ਸੀ, ਮੇਰਾ ਦੁਬਾਰਾ ਉੱਥੇ ਜਾਣਾ ਬਹੁਤ ਸਾਰੇ ਲੋਕਾਂ ਦੇ ਛੁਟਕਾਰੇ ਦਾ ਕਾਰਨ ਬਣੇਗਾ, ਮੇਰਾ ਦੁਬਾਰਾ ਉੱਥੇ ਜਾਣਾ ਬਹੁਤ ਸਾਰੇ ਲੋਕਾਂ ਨੂੰ ਚੇਂਜ ਕਰਨ ਦਾ ਕਾਰਨ ਬਣੇਗਾ।
Lui sapeva che tornare là avrebbe potuto cambiare la vita a molti, avrebbe potuto liberare molti.
ਅਸੀਂ ਇਸ ਚੀਜ਼ ਦੇ ਵੱਲ ਜ਼ਿਆਦਾ ਗੌਰ ਕਰਦੇ, ਪਹਿਲਾਂ ਕੀ ਹੋਇਆ ਸੀ।
Noi teniamo conto tanto di quello che
ਪਹਿਲਾਂ ਉਹਨੇ ਕੀ ਕੀਤਾ ਸੀ, ਇਹਨੇ ਕੀ ਕੀਤਾ ਸੀ।
Prima cosa ha fatto lui, prima cosa ha fatto.
ਲੇਕਿਨ ਯੀਸ਼ੂ ਮਸੀਹ ਇਹ ਨਹੀਂ ਵੇਖ ਰਿਹਾ ਸੀ ਪਹਿਲਾਂ ਯਹੂਦੀਆਂ ਨੇ ਕੀ ਕੀਤਾ ਸੀ। ਯੀਸ਼ੂ ਮਸੀਹ ਉਹ ਵੇਖ ਰਿਹਾ ਸੀ ਜੋ ਹੋਣ ਜਾ ਰਿਹਾ ਸੀ। ਉਹ ਤੁਹਾਨੂੰ ਇੱਕ ਵੱਡੇ ਲੈਵਲ ਤੇ ਲੈ ਕੇ ਜਾ ਰਿਹਾ ਆ। ਉਹ ਵੱਡੀਆਂ ਗਵਾਹੀਆਂ ਤੁਹਾਨੂੰ ਦੇਣ ਜਾ ਰਿਹਾ ਆ। ਉਹ ਵੱਡੀਆਂ ਟੈਸਟਮਨੀਜ਼ ਤੁਹਾਨੂੰ ਦੇਣ ਜਾ ਰਿਹਾ ਯੀਸ਼ੂ ਦੇ ਨਾਮ ਦੇ ਵਿੱਚ।